Jagat Sewak ਨਾਲ ਜੁੜੇ ਦੋਸਤੋ, ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, Baghapurana Baghapurana ਕਸਬਾ ਵੀ ਹੈ, ਸ਼ਹਿਰ ਵੀ ਹੈ, ਇਹਦੇ ਨਾਲ ਕਾਫੀ ਪਿੰਡ ਲੱਗਦੇ ਆ। ਤੇ ਜਦੋਂ ਵਿਕਾਸ ਦੀਆਂ ਗੱਲਾਂ ਕਰਦੀਆਂ ਵੱਖ-ਵੱਖ ਪਾਰਟੀਆਂ, ਜੋ ਦਾਅਵੇ ਕਰਦੀਆਂ ਵੀ ਅਸੀਂ ਬੜਾ ਵਿਕਾਸ ਕੀਤਾ। ਇਸ ਤੋਂ ਪਹਿਲਾਂ ਜੇ ਅਗਰ ਗੱਲ ਕਰੀਏ, ਜਦੋਂ ਅਕਾਲੀ ਦਲ ਵਾਲੇ ਕਹਿੰਦੇ ਹੁੰਦੇ ਸੀ ਵੀ ਅਸੀਂ ਜਿਹੜਾ ਸੀਵਰੇਜ ਪਾਦਾ ਹੈਗਾ ਤੇ ਬਹੁਤ ਵਿਕਾਸ ਕੀਤਾ ਹੈਗਾ, ਤੇ ਜਿਹੜਾ ਸੀਵਰੇਜ ਹੁਣ ਤੱਕ ਜਿਹੜਾ ਚਿੱਟਾ ਹਾਥੀ ਬਣਿਆ ਵਾ ਤੇ ਕਦੇ ਉਹ ਸਹੀ ਤਰੀਕੇ ਨਾਲ ਚੱਲਿਆ ਹੀ ਨਹੀਂ। ਉਸ ਤੋਂ ਬਾਅਦ ਕਾਂਗਰਸ ਪਾਰਟੀ ਆਈ, ਉਹਨਾਂ ਨੇ ਬੜੇ ਦਾਅਵੇ ਕੀਤੇ ਵੀ ਅਸੀਂ ਬੜਾ ਕੁਛ ਕੀਤਾ ਜੀ, Baghapurana ਦੇ ਵਿੱਚ ਬੜੀ ਵਿਕਾਸ ਕੀਤਾ, ਪਰ ਉਹ ਦਾਅਵੇ ਵੀ ਜਿਹੜੇ ਖੋਖਲੇ ਹੀ ਸਾਬਤ ਹੋਏ। ਪਰ ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ, ਇਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਵੀ ਅਸੀਂ ਬੜੀ ਸ਼ਹਿਰ ਦੇ ਵੱਲ ਬੜਾ ਧਿਆਨ ਦੇ ਰਹੇ ਹਾਂ, ਗਲੀਆਂ ਨਾਲੀਆਂ ਹੋਣ ਜਾਂ ਸੀਵਰੇਜ ਨੂੰ ਲੈ ਕੇ ਲਗਾਤਾਰ ਜਿਹੜੀਆਂ ਮੀਟਿੰਗਾਂ ਚੱਲਦੀਆਂ ਰਹਿੰਦੀਆਂ, ਜਾਂ ਪੈਸੇ ਲੈਣ ਦੀ ਗੱਲ ਕਰ ਚੱਲਦੀ ਰਹਿੰਦੀ ਹੈ ਵੀ ਪੈਸੇ ਹੋਰ ਲੈ ਕੇ ਆਵਾਂਗੇ ਤੇ ਸੀਵਰੇਜ ਨੂੰ ਚਾਲੂ ਕਰਾਂਗੇ। ਪਰ ਇਹ ਚੀਜ਼ਾਂ ਉਦੋਂ ਧਰੀਆਂ ਧਰਾਈਆਂ ਰਹਿ ਜਾਂਦੀਆਂ ਜਦੋਂ ਮੌਸਮ ਖਰਾਬ ਹੋ ਜਾਂਦਾ ਹੈ, ਬਾਰਿਸ਼ਾਂ ਪੈਣ ਲੱਗ ਪੈਂਦੀਆਂ, ਤੇ ਜਿਹਦੀਆਂ ਤਸਵੀਰਾਂ ਤੁਸੀਂ ਇਸ ਟਾਈਮ Baghapurana ਦੀਆਂ ਦੇਖ ਰਹੇ ਹੋ। ਇਹ Baghapurana ਦੇ ਵਿੱਚ ਜਿਹੜੇ ਹਾਲਾਤ ਇਸ ਟਾਈਮ ਬਣੇ ਹੋਏ ਆ, ਜਿਹੜੀ ਸੁਬਾਹ ਤੋਂ ਲੈ ਕੇ ਹੁਣ ਤੱਕ ਜਿਹੜੀ ਬਾਰਿਸ਼ ਪੈ ਰਹੀ ਹੈ ਤੇ ਗੱਡੀਆਂ ਜਿਹੜੀਆਂ ਰੁਕ ਰੁਕ ਕੇ ਚੱਲਦੀਆਂ ਪਈਆਂ, ਪੈਦਲ ਤੁਰਨ ਵਾਲੇ ਲੋਕਾਂ ਨੂੰ ਤਾਂ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਆ ਬੱਚਿਆਂ ਦੇ ਹਾਲਾਤ ਤੁਸੀਂ ਤਸਵੀਰ ਦੇ ਵਿੱਚ ਵੇਖੇ ਹੋਣਗੇ ਜਾਂ ਦੇਖ ਲਓਗੇ ਜਾ ਕੇ ਅੱਗੇ ਜਾ ਕੇ। ਤੇ ਇਹ ਹਾਲਾਤ ਆ ਜਿਹੜੇ, ਗੱਡੀਆਂ ਦੇਖੋ ਤੁਸੀਂ, ਦੋ ਦੋ ਫੁੱਟ ਪਾਣੀ ਜਿਹੜਾ ਕੋਟਕਪੂਰਾ ਰੋਡ ਦੇ ਉੱਪਰ ਚੜ੍ਹਿਆ ਵਾ। ਤੇ ਜਿਹੜਾ ਮੋਗਾ ਰੋਡ ਹੈਗਾ, ਜੇ ਚੌਂਕ ਤੋਂ ਅੱਗੇ ਜਾ ਕੇ ਦੇਖੀਏ ਤੇ ਉੱਥੇ ਤਾਂ ਘੱਟੋ ਘੱਟ ਤਿੰਨ ਤੋਂ ਚਾਰ ਫੁੱਟ ਪਾਣੀ ਜਿਹੜਾ ਚੜ੍ਹ ਜਾਂਦਾ। ਜਿਹੜੀਆਂ ਛੋਟੀਆਂ ਗੱਡੀਆਂ ਉਹ ਤਾਂ ਲੰਘਦੀਆਂ ਹੀ ਨਹੀਂ, ਤੇ ਉੱਥੇ ਬੜੀ ਪਰੇਸ਼ਾਨੀ ਲੋਕਾਂ ਨੂੰ ਆਉਂਦੀ ਹੈ। ਫਿਰ ਜਦੋਂ ਕੋਈ ਘਰੋਂ ਨਹਾ ਧੋ ਕੇ ਆਇਆ ਹੁੰਦਾ ਤੇ ਉਹਨੂੰ ਬਾਹਰ ਉਤਰ ਕੇ ਜਦੋਂ ਗੱਡੀ ਨੂੰ ਧੱਕਾ ਲਾਉਣਾ ਪੈਂਦਾ ਤੇ ਫਿਰ ਉਹ ਉਹ ਜਿਹੜੇ ਸ਼ਲੋਕ ਸੁਣਾਉਂਦਾ ਤੇ ਉਹ ਸੁਣੇ ਨਹੀਂ ਜਾਂਦੇਗੇ। ਦੇਖੋ, ਇਹ ਜਿਹੜੀਆਂ ਦਾਅਵੇਦਾਰੀਆਂ, ਜਿਹੜੀਆਂ ਦਾਅਵੇ ਖੋਖਲੇ ਦਾਅਵੇ ਉਦੋਂ ਸਾਬਤ ਹੁੰਦੇ ਆ ਜਦੋਂ ਸਾਰੀਆਂ ਚੀਜ਼ਾਂ ਇਹ ਦੇਖਣ ਨੂੰ ਮਿਲਦੀਆਂ। ਤੇ ਕੋਟਕਪੂਰਾ ਰੋਡ ਦਾ ਹੀ ਤੁਸੀਂ ਹਾਲਾਤ ਵੇਖ ਲਓ, ਜਿਹੜੀ ਬਾਰਿਸ਼ ਲਗਾਤਾਰ ਪਈ ਤੇ ਪਾਣੀ ਦੀ ਨਿਕਾਸੀ ਕਿਸੇ ਪਾਸੇ ਹੈ ਨਹੀਂ, ਕਿਉਂਕਿ ਜੇਕਰ ਰਾਜਿਆਂ ਵਾਲੀ ਸਾਈਡ ਨੂੰ, ਇੱਧਰ ਕੋਟਕਪੂਰਾ ਵਾਲੀ ਸਾਈਡ ਨੂੰ ਦੇਖੀਏ ਤਾਂ ਨਾਲਾ ਬੰਦ ਪਿਆ, ਇੱਧਰ ਪਾਣੀ ਦੀ ਨਿਕਾਸੀ ਹੈ ਨਹੀਂ ਗੀ। ਹੁਣ ਪਾਣੀ ਜਾਂਦਾ ਕਿਹੜੇ ਪਾਸੇ ਹੈ? ਜੇ ਅਗਰ ਮੋਗਾ ਰੋਡ ਦੀ ਗੱਲ ਕਰੀਏ ਤਾਂ ਅੱਗੇ ਜਾ ਕੇ ਜਿੱਥੇ ਉਹ ਬੈਂਕਾਂ ਹੀ ਬਣੀਆਂ ਹੈਗੀਆਂ, H D F C bank ਆ ਜਾਂ ਹੋਰ ਬੈਂਕਾਂ ਬਣੀਆਂ, ਉਦੋਂ ਅੱਗੇ ਜਾ ਕੇ ਇੱਕ ਵੱਡੇ ਘਰਾਣੇ ਵੱਲੋਂ ਤਾਂ ਨਾਲਾ ਆ ਸ਼ਾਇਦ ਬੰਦ ਹੀ ਕਰਤਾ, ਤੇ ਉੱਥੇ ਕੋਈ ਪਾਈਪ ਪੂਪ ਪਾਏ ਆ ਜਾਂ ਨਹੀਂ ਪਾਏਗੇ, ਤੇ ਨਗਰ ਕੌਂਸਲ ਨੇ ਅੱਜ ਤੱਕ ਜਾ ਕੇ ਉੱਥੇ ਚੈੱਕ ਕੀਤਾ ਜਾਂ ਨਹੀਂ ਕੀਤਾ, ਇਹਦਾ ਰੱਬ ਹੀ ਜਾਣਦਾ। ਤੁਸੀਂ ਐਂਬੂਲੈਂਸ ਵੇਖ ਲਓ, ਐਂਬੂਲੈਂਸ ਵਾਲੇ ਵੀ ਬੜੇ ਔਖੇ ਹੋਏ, ਕਿਉਂਕਿ ਮੋਗਾ ਰੋਡ ਤੇ ਇਹ ਗੱਡੀ ਰੁਕ ਗਈ ਸੀ ਪਾਣੀ ਦੇ ਵਿੱਚ, ਉਹਨੂੰ ਗੱਡੀਆਂ ਦੇ ਮਗਰ ਪਾ ਕੇ ਕੱਢ ਕੇ ਲਿਆਂਦਾ। ਤੇ ਜਿਹੜਾ ਇਹਦੇ ਵਿੱਚ ਮਰੀਜ਼ ਆ ਵਿਚਾਰਾ, ਉਹਦਾ ਕੀ ਹਾਲ ਹੋਵੇ ਉਹ ਤਾਂ ਉਹਨੂੰ ਹੀ ਪਤਾ। ਪਰ ਦਾਅਵੇ ਦਾਅਵੇ ਜਿਹੜੇ ਹਮੇਸ਼ਾ ਜਿਹੜੇ ਖੋਖਲੇ ਸਾਬਤ ਹੁੰਦੇ ਆ, ਤੇ ਸੁਣੀ ਦਾ ਸੁਣੀ ਦਾ ਬਹੁਤ ਕੁਛ ਹੈ, ਪਰ ਜਦੋਂ ਮੌਸਮ ਖਰਾਬ ਹੁੰਦਾ, ਬਾਰਿਸ਼ਾਂ ਆਉਂਦੀਆਂ, ਉਦੋਂ ਸਾਰਿਆਂ ਦੀ ਫੂਕ ਆ ਜਿਹੜੀ ਨਿਕਲ ਜਾਂਦੀ ਹੈ। ਇਹ ਤਸਵੀਰਾਂ ਤੁਹਾਨੂੰ Baghapurana ਦੀਆਂ ਵਿਖਾ ਦਿੱਤੀਆਂ। ਉਮੀਦ ਕਰਦੇ ਹਾਂ ਤੁਸੀਂ ਸਾਡੀ ਗੱਲਬਾਤ ਨੂੰ ਸ਼ੇਅਰ ਕਰੋਗੇ, ਸਾਡਾ ਪੇਜ ਫੋਲੋ ਕਰੋ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।